ਸੁਖਵੀਰ ਸਿੰਘ ਜੀ ਸਰਪੰਚ ਬਾਈ ਕਿੱਥੇ ਬੈਠੇ ਨੇ? ਸਰਪੰਚ ਸਾਹਿਬ ਮੌਜੂਦਾ ਸਰਪੰਚ ਕਿਹੜੇ ਨੇ ਬਾਈ? ਤੁਸੀਂ ਹੋ? ਵਧਾਈਆਂ ਬਹੁਤ ਬਹੁਤ। ਇਹ ਜਗ੍ਹਾ ਜਿਹੜੀ ਹੈਗੀ ਹੈ ਬਾਬੇ ਦੀ ਹੈ ਕਿ ਉਹਦਾ ਸਕੂਲ ਦੀ ਜਾਂ ਕਿੱਦਾਂ? ਬਾਬੇ ਦੀ ਜਗ੍ਹਾ। ਇੱਕ ਕੰਮ ਕਰ ਦਿਓ ਯਾਰ, ਦਰਖਤ ਲਵਾ ਦਿਓ ਇੱਥੇ ਜਿੰਨੇ ਕੁ ਲਵਾ ਸਕਦੇ ਹੋ। ਇੱਕ ਕੰਮ ਮੇਰੇ ਹੁਣੇ ਹੀ ਕਰ ਦਿਓ ਨਾਲ ਨਾਲ, ਆਲੇ ਦੁਆਲੇ ਲੱਗੇ ਹੋਣ, ਇੱਧਰ ਲੱਗੇ ਹੋਣ, ਵਿਚਾਲੇ ਇੱਕ ਲਾਈਨ ਲੱਗੀ ਹੋਵੇ। ਹੈਂ ਕਿੱਥੇ ਦਿਖਦੇ ਤਾਂ ਹੈ ਨਹੀਂ। ਹੈਂ ਨਹੀਂ ਘੱਟ ਆ ਯਾਰ, ਇਹ ਬਾਪੂ ਜੀ ਨਹੀਂ ਲੱਗਣ ਦਿੰਦੇ, ਸਾਡੇ ਵਾਲਾ ਬੁੜਾ ਵੀ ਇਦਾਂ ਹੀ ਆ। ਉਹਨੂੰ ਮੈਂ ਕਹਿ ਦੂੰ, ਮੈਂ ਕਿਹਾ ਇੱਥੇ ਲਾ ਲਾ, ਕਹਿੰਦਾ ਲਾਇਆ ਸੀ ਬੀਜਣਾ ਨਹੀਂ। ਉਹ ਮੈਂ ਕਿਹਾ ਇੱਥੇ ਕੀ ਬੀਜਣਾ ਤੁਸੀਂ, ਮਾੜਾ ਜਿਹਾ ਉੱਧਰ ਲਾ ਦਈਏ। ਅਸੀਂ ਵੱਟ ਤੇ ਬੂਟਾ ਲਾ ਕੇ ਆਉਂਦੇ, ਉਹ ਪੱਟ ਦਿੰਦਾ ਮਗਰੋਂ। ਮੈਂ ਪਿੰਡ ਗਿਆ, ਮੈਂ ਕਿਹਾ ਵੀ ਇੱਥੇ ਰੁੱਖ ਲਾਓ ਏਦਾਂ ਕਰਕੇ, ਕਹਿੰਦਾ ਤੈਨੂੰ ਸਟੇਜ ਤੇ ਗੱਲਾਂ ਕਰਨੀਆਂ ਆਉਂਦੀਆਂ, ਜਦੋਂ ਜੱਟਾਂ ਨੂੰ ਵਿੱਚ ਦੀ ਹਲ ਮੋੜਨਾ ਪੈਂਦਾ ਫੇਰ। ਮੈਂ ਕਿਹਾ ਹਲ ਹੁਲ ਮੁੜੀ ਜਾਣੇ ਆ, ਤੁਹਾਡੇ ਆਪਦੇ ਆਪਦੇ ਬਹਾਨੇ ਨੇ ਨਵੇਂ। ਪਰ ਜ਼ਰੂਰੀ ਹੈ, ਅੱਜ ਦੇ ਟਾਈਮ ਦੇ ਵਿੱਚ ਬਹੁਤ ਵੱਡੀ ਲੋੜ ਹੈ। ਥੋੜ੍ਹਾ ਜਿਹਾ ਸਮੇਂ ਦੇ ਹਿਸਾਬ ਨਾਲ ਆਪਦਾ ਆਪ ਯਾਰ ਚੇਂਜ ਕਰ ਲਿਆ ਕਰੋ। ਜ਼ਰੂਰੀ ਨਹੀਂ ਕਿ ਛਬੀਲਾਂ ਲਾਈਏ, ਲੰਗਰ ਲਾਈਏ। ਅੱਜ ਦੇ ਟਾਈਮ ਦੇ ਵਿੱਚ ਆਕਸੀਜਨ ਦੀ ਲੋੜ ਹੈ, ਪਾਣੀ ਬਚਾਓ। ਜਿੱਥੇ ਹੁਣ ਜਿਵੇਂ ਹੜ੍ਹ ਦੇ ਆ ਰਹੇ ਨੇ, ਕਿਤੇ ਮਾੜਾ ਮੋਟਾ ਖਾਲ ਖੱਪਾ ਹੁੰਦਾ, ਰਲ ਮਿਲ ਕੇ ਇਕੱਠੇ ਆਪ ਪਹਿਲਾਂ ਸਵਾਰ ਸੂਰ ਲਿਆ ਕਰੋ। ਸਾਧਾਂ ਤੇ ਤਵੀਤਾਂ ਤਾਂ ਨਾ ਰਿਹਾ ਕਰੋ ਵੀ ਸਰਕਾਰ ਆਊਗੀ ਆਹ ਕਰੂਗੀ, ਬਾਅਦ ਚ ਕਰੀ ਜਾਂਦੇ ਆ। ਆਪ ਹੀ ਕੰਮ, ਕਿਉਂਕਿ ਘਰ 'ਚ ਆਪਾਂ ਸਾਰੇ ਕੰਮ ਆਪ ਹੀ ਕਰਦੇ ਆ। ਪਿੰਡ 'ਚ ਤੁਸੀਂ ਚਾਹੋ ਇਕੱਠੇ ਹੋ ਕੇ ਸਾਰੇ ਜਾਣੇ, ਕੋਈ ਚੰਗਾ ਕੰਮ ਕਰਦਾ ਨਾ ਬਾਈ ਬਣ ਕੇ ਸਾਥ ਦਿਆ ਕਰੋ, ਲੱਤਾਂ ਨਾ ਖਿੱਚਿਆ ਕਰੋ। ਨਹੀਂ ਤਾਂ ਆਪਣੇ ਵਾਲਾ ਮਹਿਕਮਾ ਜ਼ਿਆਦਾ ਇਦਾਂ ਦਾ ਹੋਏ ਪਿਆ ਆਪਾਂ, ਕੋਈ ਸਿਆਣਾ ਜਿਹਾ ਕੰਮ ਕਰੇ ਕੋਈ ਪਿੰਡ 'ਚ ਲੈ ਬਈ, ਜੇ ਕੋਈ ਬੰਦਾ ਵੈਸੇ ਕਰੇ ਤਾਂ ਅਗਲੀ ਵਾਰੀ ਇਹਨੂੰ ਸਰਪੰਚ ਬਣਨ ਨੂੰ ਫਿਰਦਾ, ਜੇ ਕਿਤੇ ਕੋਈ ਹੋਰ ਵੈਸੇ ਕਰੇ ਲੈ ਅਗਲੀ ਵਾਰੀ ਇਹਨੂੰ ਲੀਡਰ ਬਣੂਗਾ ਇਹ। ਅੰਦਰ ਪਹਿਲੀ ਸੋਚਣ ਲਾ ਦਿੰਦੇ ਆ। ਚਾਹੇ ਬੰਦਾ ਦਿਲ ਤੋਂ ਕਰਦਾ ਹੋਵੇ, ਕਿਸੇ ਦਾ ਨਿਆਣਾ ਪੜ੍ਹਦਾ ਹੈ, ਲੋੜਵੰਦ ਹੈ, ਕਿਸੇ ਦੀ ਫੀਸ ਭਰ ਦਿਓ। ਛਬੀਲਾਂ ਲੰਗਰ ਅੱਜ ਦੇ ਟਾਈਮ ਦੀ ਲੋੜ ਨਹੀਂ, ਘੱਟ ਲਾ ਲਓ, ਪਰ ਇਹਨਾਂ ਚੀਜ਼ਾਂ ਦੀ ਲੋੜ ਹੈ। ਕਿਉਂਕਿ ਰੁੱਖਾਂ ਤੇ ਟਾਹਣੀਆਂ ਦਾ, ਧੀਆਂ ਤੇ ਧਿਆਣੀਆਂ ਦਾ ਕਰੀਏ ਸਤਿਕਾਰ ਅਸੀਂ ਧਰਤੀ ਦੇ ਪਾਣੀਆਂ ਦਾ, ਲੈ ਕੇ ਤੇਰਾ ਆਸਰਾ ਤੇ ਉੱਡ ਮੇਰੇ ਮਾਲਕਾ, ਇਹੋ ਜਿਹੀ ਦੇਵੀਂ ਮੈਨੂੰ ਸੋਚ ਮੇਰੇ ਮਾਲਕਾ। ਸਰਪੰਚ ਸਾਹਿਬ ਬੂਟੇ ਬੂਟੇ ਕਰ ਦਿਓ ਪਿੰਡ 'ਚ ਯਾਰ, ਹੈਨਾ, ਪੰਜ ਚਾਰ ਹਜ਼ਾਰ ਬੂਟਾ ਲਾ ਦਿਓ, ਅਗਲੀ ਵਾਰੀ ਮੈਂ ਫਿਰ ਦੁਬਾਰੇ ਆ ਜਾਊਂ, ਚਾਹੇ ਘੱਟ ਪੈਸੇ ਦੇ ਦਿਓ, ਨਾ ਦਿਓ ਤਾਂ ਵੀ ਉੱਪਰ ਬੂਟੇ ਲਾਇਓ, ਮੈਨੂੰ ਦਿਖਾਇਓ ਦੋ ਸਾਲਾਂ ਨੂੰ। ਸਰਦਾਰ ਸੁਖਬੀਰ ਸਿੰਘ ਜੀ ਸਰਪੰਚ, ਬਹੁਤ ਬਹੁਤ ਮੁਬਾਰਕਾਂ। ਸਾਬਕਾ ਸਰਪੰਚ ਬਾਈ ਨਵਤੇਜ ਸਿੰਘ ਜੀ, ਨਵਤੇਜ ਬਾਈ ਕਿੱਥੇ ਬੈਠਾ ਹੈ? ਮੁਬਾਰਕਾਂ ਤੁਹਾਨੂੰ ਵੀ ਬਹੁਤ ਬਹੁਤ ਜੀ। ਕਰਤਾਰ ਸਿੰਘ ਜੀ ਭਾਊ ਪੰਚ ਸਾਹਿਬ, ਰਲ ਕੇ ਰਹੋ ਸਾਰੇ ਜਣੇ, ਹੈਨਾ। ਇੱਕ ਬੰਦਾ ਜਿੱਤ ਗਿਆ ਉਹਦੇ ਨਾਲ ਹੋ ਜਾਇਆ ਕਰੋ, ਇੱਕ ਵਾਰੀ ਬੰਦਾ ਹਾਰ ਗਿਆ, ਇੱਕ ਵਾਰੀ ਬਣ ਗਿਆ, ਸਾਰੇ ਇਦਾਂ, ਹੈਨਾ। ਜਿਹੜੇ ਰਾਤ ਨੂੰ ਅੱਧੀ ਕੁ ਰਾਤ ਨੂੰ ਵੋਟਾਂ ਤੋਂ ਪਹਿਲਾਂ ਲੀਡਰ ਫੋਨ ਕਰਦੇ ਨੇ, ਆਪਣੇ ਵਾਲਾ ਠਾ ਦੇ, ਆਪਣੀ ਪਾਰਟੀ ਦਾ ਠਾ ਦੇ, ਨਾ ਬਚੋ। ਮੈਂ ਵੀ ਪੰਗਾ ਲਿਆ ਸੀ ਤਾਂ ਪਿੱਟਦਾ ਜ਼ਿਆਦਾ। ਪਿੰਡ ਮੈਂ ਸਰਪੰਚ ਖੜਾ ਕੀਤਾ ਸੀ ਸਾਡੇ ਐਮ ਐਲ ਏ ਦੇ ਕਹਿਣ ਤੇ। ਓ ਹੋ ਹੋ, ਕੀ ਦੱਸਾਂ ਯਾਰ, ਹੁਣ ਆਪਦਾ ਹੀ ਢਿੱਡ ਨੰਗਾ ਹੁੰਦਾ। ਲਖਵਿੰਦਰ ਬਾਈ ਪੰਚ, ਡਿਪਟੀ ਸਿੰਘ ਜੀ ਪੰਚ, ਸਭਨਾਂ ਦੇ ਕੰਮ ਹੋਣੇ, ਪੰਚ ਨਾਲ ਪੰਚ ਨਹੀਂ ਤਣ ਗਈ ਹੈ ਤੇ ਮੈਂ ਬਣਿਆ ਸਰਪੰਚ ਤੇ ਤੂੰ ਸਰਪੰਚ ਨਹੀਂ ਬਣ ਗਈ। ਬਾਈ ਗਿਆਨ ਸਿੰਘ ਜੀ, ਗਿਆਨ ਬਾਈ thank you ਜੀ। ਸੋ ਸਾਰਿਆਂ ਵੱਲੋਂ ਬਹੁਤ ਸਾਰਾ ਆਸ਼ੀਰਵਾਦ ਮਾਣ ਆਇਆ, ਸ਼ੁਕਰੀਆ, ਮਿਹਰਬਾਨੀ, ਰੱਬ ਰਾਜੀ ਰੱਖੇ। ਅਗਲਾ ਗੀਤ ਆਪਾਂ ਇਧਰੋਂ ਸ਼ੁਰੂ ਕਰਦੇ ਸੀ। ਹਾਂਜੀ, ਪਿੱਛੇ ਨੂੰਹਾਂ ਵੀ ਬੈਠੀਆਂ ਨੇ, ਸੱਸਾਂ ਵੀ ਬੈਠੀਆਂ ਨੇ। ਉਹ ਸੱਸਾਂ ਤਾੜੀ ਮਾਰੋ ਜਿਨ੍ਹਾਂ ਦੀ ਨੂੰਹ ਬਹੁਤ ਚੰਗੀ ਆ। ਕੰਦੇ ਵੀ ਰਹਿੰਦੀਆਂ ਲੜਾਕੀਆਂ ਯਾਰ ਸਾਡੇ ਹੈਂ। ਉਹ ਪਿੱਛੇ ਬੇਬੇ ਕਹਿੰਦੀ, ਜਦੋਂ ਮੈਂ ਕਿਹਾ, ਕਹਿੰਦੀ ਲੈ ਤੂੰ ਹੱਥ ਖੜੇ ਕਰਨ ਨੂੰ ਕਰਨਾ, ਜਦੋਂ ਦੀ ਆਈ ਨੇ ਮੇਰੇ ਹੱਥ ਖੜੇ ਕਰਾ ਰੱਖੇ ਨੇ। ਦੇਖ ਲਾ, ਉਹ ਬੇਬੇ ਵਿਚਾਰੀ ਤਾੜੀ ਕਿੱਥੋਂ ਮਾਰੇ, ਕੁੜੀਆਂ ਹੀ ਲੜਾਕੀ ਇੰਨੀਆਂ ਨੇ ਹੈਂ। ਆਈਆਂ ਆਉਣ ਤਾਂ ਤਾਂ ਜੇ ਉਹਨਾਂ ਨੂੰ ਲੜਨ ਤੋਂ ਵਿਹਲ ਹੋਵੇ। ਇੱਕ ਤਾਂ ਘੱਟ ਆਈਆਂ ਨੇ, ਜੇ ਕਿਸੇ ਦੀ ਸੱਸ ਆ ਗਈ ਉਹਦੀ ਨੂੰਹ ਨਹੀਂ ਆਈ, ਜੇ ਨੂੰਹ ਆ ਗਈ ਉਹਦੀ ਸੱਸ ਨਹੀਂ ਆਈ, ਇਕੱਠੀਆਂ ਤਾਂ ਆਈਆਂ ਨਹੀਂ ਹੋਣੀਆਂ, ਗਰੰਟੀ ਆ। ਹੁਣ ਉਹ ਕੁੜੀਆਂ ਤਾੜੀ ਮਾਰੋ ਜਿਨ੍ਹਾਂ ਦੀ ਭਾਈ ਸੱਸ ਬਹੁਤ ਚੰਗੀ ਆ। ਵੈਸੇ ਬਰਾਬਰੀ ਆ, ਨਜ਼ਾਰਾ ਲਿਆਦਾ ਤੁਸੀਂ, ਏਦਾਂ ਹੀ ਚਾਹੀਦਾ। ਪੰਜ ਚਾਰ ਨੇ ਮਾਰੀ, ਉਹਨਾਂ ਨੇ ਵੀ ਬਾਈ ਡਰਦੀਆਂ ਨੇ ਮਾਰਤੀ ਹੋਣੀ ਆ ਵੀ ਕਲੇਸ਼ਾਂ ਨਾਲ ਬੈਠੀ ਆ, ਘਰੇ ਜਾ ਕੇ ਫੇਰ ਕਲੇਸ਼ ਪਾਊ। ਜਦੋਂ ਮੈਂ ਕਿਤੇ ਕੁੜੀਆਂ ਨੂੰ ਤਾੜੀ ਮਾਰਨ ਵਾਸਤੇ ਕਹਿੰਦਾ ਨਾ, ਜੈਂਟਸ ਮਹਿਕਮਾ ਨਾਲ ਦੀ ਨਾਲ ਆਪਦੇ ਘਰ ਵਾਲੀ ਬੰਨੀ ਦੇਖਦਾ, ਦੇਖਾਂ ਮੇਰੀ ਮਾਂ ਵਾਰੀ ਤਾੜੀ ਮਾਰੀ ਕਿ ਨਹੀਂ ਮਾਰੀ। ਬੇਬੇ ਨੂੰ ਕਹਿਣ ਦੀ ਕਿਸੇ ਦੀ ਹਿੰਮਤ ਨਹੀਂ ਹੁੰਦੀ ਕਿ ਮੇਰੇ ਘਰ ਵਾਲੀ ਵਾਰੀ ਭਾਈ ਤੂੰ ਕਿਉਂ ਨਹੀਂ ਤਾੜੀ ਮਾਰੀ। ਪੜ੍ਹੀ ਲਿਖੀ ਮੁਟਿਆਰ ਪਿੰਡ ਦੇ ਵਿੱਚ ਵਿਆਹੀ ਜਾਵੇ, ਘਰ ਵਾਲੇ ਦਾ ਸਿਰ ਖਾ ਖਾ ਕੇ ਖਾ ਖਾ ਕੇ ਖਾ ਖਾ ਕੇ ਖਾ ਖਾ ਕੇ
ਆ ਗੱਲ, ਆ ਗੱਲ, ਆ ਗੱਲ।
ਬਸ ਬਹੁਤ ਖਾ ਲਿਆ। ਇਹ ਜਦੋਂ ਮੈਂ ਕਹਿੰਦਾ ਨਾ ਘਰ ਵਾਲੀ ਨੇ ਖਾ, ਉਦੋਂ ਸਾਡੇ ਜ਼ਿਆਦਾ ਮਾਰਦੇ ਆ ਥਾੜ ਥਾੜ ਕਰਕੇ। ਇਹਨੇ ਤਾਂ ਫੋਟੋ ਲਾਈ ਹੋਈ ਆ ਡਰਮ ਦੇ ਉੱਤੇ, ਘਰ ਵਾਲੀ ਨੂੰ ਐ ਦਿਖਾ ਕੇ ਆਉਂਦਾ, ਕਹਿੰਦਾ ਮੈਂ ਤੈਨੂੰ ਬਹੁਤ ਪਿਆਰ ਕਰਦਾ, ਦੇਖ ਹਰ ਵੇਲੇ ਤੇਰੀ ਫੋਟੋ ਦੇਖਦਾ ਰਹਿਣਾ। ਤੇ ਜਦੋਂ ਆਉਂਦੀ ਐ ਨਹੀਂ ਪਤਾ ਉਹਨੂੰ ਵੀ ਡੰਡੇ ਮਾਰਦਾ ਸਿਰ 'ਚ ਥਾੜ ਥਾੜ। ਉਹ ਲਾਈਵ ਦੇਖਦੀ ਹੋਊ ਵੀ ਪਤਾ ਲੱਗੂ ਤੈਨੂੰ ਜਾ ਕੇ ਘਰੇ। ਸ਼ਹਿਰ ਵਿੱਚ ਵਸਣ ਲਈ ਮਜਬੂਰ ਕਰ ਦਿੰਦੀ ਆ। ਦੋਨੋਂ ਮੀਆਂ ਬੀਬੀ ਸ਼ਹਿਰ 'ਚ ਰਹਿੰਦੇ ਨੇ। ਮਹੀਨੇ ਕੁ ਬਾਅਦ ਜਦੋਂ ਕਿਤੇ ਮੁੰਡੇ ਦਾ ਦਿਲ ਕਰਦਾ ਕਿ ਭਗਵਾਨ ਨੇ ਬੇਬੇ ਨੂੰ ਮਿਲ ਆਈਏ, ਕਹਿੰਦੀ ਮੈਂ ਨਹੀਂ ਜਾਂਦੀ। ਕਹਿੰਦਾ ਕਿਉਂ ਨਹੀਂ ਜਾਂਦੀ? ਕਹਿੰਦੀ ਜਦ ਮੈਂ ਜਾਵਾਂ ਪਿੰਡ ਤੇਰੇ ਬੂਹੇ ਵੱਲ ਭੱਜੀ ਆਉਂਦੀ ਐ ਵੇ ਤੇਰੀ ਬੇਬੇ ਲਿਬੜੀ ਤਿਬੜੀ ਜੀ ਮੈਨੂੰ ਤਾਂ ਨਹੀਂ।
ਕਿਆ ਗੱਲ ਆ ਜੀ,
ਕੁੱਟ ਕੇ ਜੱਫੀ ਪਾ ਲੈਂਦੀ ਐ, ਸਾਰਾ ਕੁਝ ਲਪੇਟ ਦਿੰਦੀ ਐ, ਗੋਹੇ ਦੀ ਸਮੈਲ ਚਾਰ ਚਾਰ ਦਿਨ ਨਹੀਂ ਜਾਂਦੀ, ਮੈਂ ਤੇਰੇ ਪਿੰਡ ਕਹਿੰਦੀ ਤਾਂ ਨਹੀਂ ਜਾਂਦੀ। ਉਹ ਮੁੰਡਾ ਬੜੀ ਸਿਆਣੀ ਗੱਲ ਕਹਿੰਦਾ, ਕਿਉਂਕਿ ਮੁੰਡਾ ਬੇਬੇ ਸਿਆਣਾ ਮੇਰੇ ਵਰਗਾ ਤੇ ਕੁੜੀ ਤੇਰੇ ਵਰਗੀ ਨਹੀਂ, ਤੇਥੋਂ ਭੋਰਾ ਕਮਲੀ ਆ। ਕੀ ਕਹਿੰਦਾ? ਪੈਰਾਂ ਨੂੰ ਹੱਥ ਲਾ ਕੇ ਕਰ ਸਤਿਕਾਰ ਬਜ਼ੁਰਗਾਂ ਦਾ, ਨਹੀਂ ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ।
ਆ ਜਾ ਹਾਂਜੀ, ਇਹ ਸਵਰਨ ਸਟਾਰ।
ਜਦ ਮੈਂ ਜਾਵਾਂ ਪਿੰਡ ਤੇਰੇ, ਜਦ ਮੈਂ ਜਾਵਾਂ ਪਿੰਡ ਤੇਰੇ, ਬੂਹੇ ਵੱਲ ਭੱਜੀ ਆਂਦੀ ਆ। ਤੇਰੀ ਬੇਬੇ ਲਿਬੜੀ ਤਿੱਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ। ਤੇਰੀ ਬੇਬੇ ਲਿਬੜੀ ਤਿੱਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ।
ਪੈਰਾਂ ਨੂੰ ਹੱਥ ਲਾ ਕੇ, ਹੱਥ ਪੈਰਾਂ ਨੂੰ ਲਾ ਕੇ ਨੀ ਕਰ ਸਤਿਕਾਰ ਬਜ਼ੁਰਗਾਂ ਦਾ। ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ, ਕਰਮਾਂ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ।
ਹਰ ਵੇਲੇ ਹੀ ਮਾਂ ਤੇਰੀ ਤਾਂ ਕਰਦੀ ਟੋਕ ਟਕਾਈ, ਕੁੜੀ ਸ਼ਹਿਰ ਦੀ ਪੜ੍ਹੀ ਲਿਖੀ ਮੈਂ ਤੇਰੇ ਨਾਲ ਵਿਆਹੀ। ਕੁੜੀ ਸ਼ਹਿਰ ਦੀ ਪੜ੍ਹੀ ਲਿਖੀ ਮੈਂ ਤੇਰੇ ਨਾਲ ਵਿਆਹੀ। ਸੱਸ ਜੀਨ ਪਾਉਣ ਨਹੀਂ ਦਿੰਦੀ, ਜੀਨ ਪਾਉਣ ਨਹੀਂ ਦਿੰਦੀ, ਸੱਸ ਜੀਨ ਪਾਉਣ ਨਹੀਂ ਦਿੰਦੀ, ਪੰਜਾਬੀ ਸੂਟ ਪਵਾਉਂਦੀ। ਤੇਰੀ ਬੇਬੇ ਲਿਬੜੀ ਤਿੱਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ। ਤੇਰੀ ਬੇਬੇ ਲਿਬੜੀ ਤਿੱਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ।
ਕਹਿੰਦੀ ਸੱਸ ਜੀਨ ਪਾਉਣ ਨਹੀਂ ਦਿੰਦੀ, ਸੂਟ ਪੰਜਾਬੀ ਪਾਉਂਦੀ ਆ। ਮੈਂ ਕਿਹਾ ਸਾਡੀ ਬੇਬੇ ਕਿਹੜਾ ਬਾਈ ਹੁਣ ਚੰਡੀਗੜ੍ਹ ਰਹਿੰਦੀ ਆ ਹਨਾ। ਸਿਆਣੇ ਕਹਿੰਦੇ ਨੇ ਜਿੱਦਾਂ ਦਾ ਦੇਸ ਉਦਾਂ ਦਾ ਭੇਸ ਹੋਣਾ ਚਾਹੀਦਾ। ਇਸੇ ਕਰਕੇ ਕਹਿਣਾ, ਕੀ ਹੋਇਆ ਤੂੰ ਕੁੜੀ ਸ਼ਹਿਰ ਦੀ, ਐਵੇਂ ਨਾ ਫੜ ਮਾਰ ਕੁੜੇ,
ਐਵੇਂ ਨਾ ਫੜ ਮਾਰ ਕੁੜੇ, ਐਵੇਂ ਨਾ ਫੜ ਮਾਰ ਕੁੜੇ।
ਤੂੰ ਕੀ ਜਾਣੇ ਬੇਸਮਝੇ ਸਾਡਾ ਪੇਂਡੂ ਸੱਭਿਆਚਾਰ ਕੁੜੇ।
ਪੇਂਡੂ ਸੱਭਿਆਚਾਰ ਕੁੜੇ, ਪੇਂਡੂ ਸੱਭਿਆਚਾਰ ਕੁੜੇ।
ਉਹ ਕੀ ਹੋਇਆ ਤੂੰ ਕੁੜੀ ਸ਼ਹਿਰ ਦੀ, ਐਵੇਂ ਨਾ ਫੜ ਮਾਰ ਕੁੜੇ, ਤੂੰ ਕੀ ਜਾਣੇ ਬੇਸਮਝੇ ਸਾਡਾ ਪੇਂਡੂ ਸੱਭਿਆਚਾਰ। ਨੀ ਇੱਕ ਵਾਰੀ ਤਾਂ ਬਹਿ ਕੇ ਸਿਰ ਤੇ ਦੁਪੱਟਾ, ਦੁਪੱਟਾ ਕਿਹੜਾ ਸਿਰ ਤੇ ਆਉਂਦਾ, ਕਦੇ ਇੱਧਰੋਂ ਸੂਈ ਲਾਈ ਹੁੰਦੀ ਹੈ, ਕਦੇ ਇੱਧਰੋਂ ਲਾਈ ਹੁੰਦੀ ਹੈ, ਕਦੇ ਗਲਤੀ ਨਾਲ ਸਿਰ ਨਾ ਢਕਿਆ ਜਾਵੇ। ਉਧਰੋਂ ਮਾਂ ਦੀਆਂ ਧੀਆਂ ਵਾਲਾਂ ਦੇ ਸਟਾਈਲ ਬਾਈ, ਕਦੇ ਚਾਰ ਇੱਥੋਂ ਚੱਕ ਲਏ, ਕਦੇ ਇੱਥੋਂ ਚੱਕ ਲਏ। ਆਪਦੇ ਵਾਲ ਪਿੱਛੋਂ ਕਟਾਈ ਜਾਣਗੀਆਂ, ਮੁੱਲ ਦੇ ਲੈ ਲੈ ਇੱਥੇ ਫਸਾਈ ਜਾਣਗੀਆਂ ਗਮੋੜੇ ਜੇ ਕਰਕੇ। ਇੱਕੋ ਪਿੱਛੇ ਰਬੜ ਜੀ ਚੜਾ ਕੇ ਪੂਛ ਜਿਹੜੀ ਪੂਛ ਜੀ ਉਹਨੂੰ ਕਹਿੰਦੇ ਆ ਪੋਨੀ। ਮੈਂ ਕਿਹਾ ਵਾਲਾਂ ਨਾਲ ਇੰਨੇ ਪੰਗੇ ਲੈਣੀ, ਉਹ ਇੰਨੀ ਅੱਗ ਸੁਆਹ ਲਾਉਣੀ ਆ, ਉਦੋਂ ਹੀ ਪਤਾ ਲੱਗਣਾ ਜਦੋਂ ਪੋਨੀ ਝੜ ਗਈ ਤੇ ਕੱਲੀ ਘੋਨੀ ਰਹਿ ਜਾਣੀ ਆ। ਕਰ ਲਈ ਜਲੇਬੀ ਜੂੜਾ ਫਿਰ। ਹਾਂ ਕੀ ਹੋਇਆ ਤੂੰ ਕੁੜੀ ਸ਼ਹਿਰ ਦੀ, ਐਵੇਂ ਨਾ ਫੜ ਮਾਰ ਕੁੜੇ, ਤੂੰ ਕੀ ਜਾਣੇ ਬੇਸਮਝੇ ਸਾਡਾ ਪੇਂਡੂ ਸੱਭਿਆਚਾਰ ਕੁੜੇ, ਪੇਂਡੂ ਸੱਭਿਆਚਾਰ। ਨੀ ਇੱਕ ਵਾਰੀ ਤਾਂ ਬਹਿ ਕੇ ਸਿਰ ਤੇ ਦੁਪੱਟਾ ਲੈ ਕੇ ਕਾਲਜਾ ਠਾਰ ਬਜ਼ੁਰਗਾਂ ਦਾ, ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ, ਕਰਮਾਂ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ।
ਨੀ ਕਰਮਜੀਤ ਇਹ ਗੱਲ ਤੇਰੀ ਮੇਰੇ ਹੁਣ ਸਮਝ ਵਿੱਚ ਆਈ। ਮੈਂ ਕਰੂੰ ਦਿਲੋਂ ਸਤਿਕਾਰ ਸਦਾ, ਚੱਲ ਚੱਲੀਏ ਭਗਤੇ ਭਾਈ। ਮੈਂ ਕਰੂੰ ਦਿਲੋਂ ਸਤਿਕਾਰ ਸਦਾ, ਚੱਲ ਚੱਲੀਏ ਭਗਤੇ ਭਾਈ। ਪਰ ਇੱਕ ਗੱਲ ਉਹਦੀ ਮਾੜੀ, ਇੱਕ ਗੱਲ ਉਹਦੀ ਮਾੜੀ, ਪਰ ਇੱਕ ਗੱਲ ਉਹਦੀ ਮਾੜੀ ਵੇ ਗੋਹਾ ਸਟਵਾਉਂਦੀ ਆ। ਤੇਰੀ ਬੇਬੇ ਲਿਬੜੀ ਤਿੱਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ। ਤੇਰੀ ਬੇਬੇ ਲਿਬੜੀ ਤਿੱਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ।
ਕਹਿੰਦੀ ਇੱਕ ਗੱਲ ਉਹਦੀ ਮਾੜੀ ਵੇ ਗੋਹਾ ਸਟਵਾਉਂਦੀ ਆ। ਮੈਂ ਕਿਹਾ ਇੱਥੋਂ ਪਤਾ ਲੱਗਦਾ ਸਾਰੇ ਭਾਦੋਂ ਦੇ ਪੱਟੇ ਸਾਧ ਹੁੰਦੇ, ਕੰਮ ਤੋਂ ਡਰਦੀਆਂ ਭੱਜਦੀਆਂ ਸ਼ਹਿਰ ਨੂੰ, ਮੈਨੂੰ ਪਤਾ ਸਾਰਾ। ਉੱਥੇ ਮੀਆਂ ਬੀਵੀ ਦੋਨੋਂ ਹੁੰਦੇ ਆ, ਨਾ ਕੋਈ ਰੋਕਣ ਵਾਲਾ ਤੇ ਨਾ ਕੋਈ ਟੋਕਣ ਵਾਲਾ। ਜਦੋਂ ਮੀਆਂ ਬੀਵੀ ਬਾਈ ਜੀ ਦੋਨੋਂ ਹੋਣ, ਗੌਰਮੈਂਟ ਮੁੰਡਾ ਕਦੇ ਪੁਲਿਸ 'ਚ ਭਰਤੀ ਹੋਵੇ, ਮੀਆਂ ਬੀਵੀ ਦੋਨੋਂ ਰਹਿੰਦੇ ਹੋਣ, ਕੁਆਟਰ ਲਿਆ ਹੋਵੇ, ਪੁਲਿਸ ਦਾ ਮਿਲਿਆ ਹੋਵੇ, ਫਿਰ ਰਲ ਮਿਲ ਕੇ ਡੰਗਾ ਲਾ ਲੈਂਦੇ ਆ। ਕਹਿੰਦਾ ਕੋਈ ਗੱਲ ਨਹੀਂ ਭਗਵਾਨੇ, ਤੂੰ ਬੱਚੇ ਚੁੱਪ ਕਰਾ ਲਾ, ਮੈਂ ਭਾਂਡੇ ਮਾਂਜ ਲੈਣਾ। ਪਿੰਡ 'ਚ ਨਹੀਂ, ਪਿੰਡ 'ਚ ਬੰਦਾ ਕਦੇ ਦੁੱਖ ਦੇ ਸੁੱਖ ਦੇ ਘਰ ਵਾਲੀ ਨਾਲ ਹੱਥ ਵਟਾ ਦੇ, ਆ ਨਾਲ ਦੇ ਮਿਹਣੇ ਮਾਰ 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 ਦਿੰਦੇ ਆ, ਬਾਈ ਵਹੁਟੀ ਦੇ ਲੜ ਲੱਗ ਗਿਆ, ਹੁਣ ਕਿੱਥੇ ਨਿਕਲਦਾ। ਬਾਕੀ ਰਹਿ ਗਈ ਕੰਮ ਦੀ ਗੱਲ। ਉਹ ਮੇਰੀ ਮਾਂ ਨੇ ਬੜਾ ਕੰਮ ਕੀਤਾ, ਕਹਿੰਦੀ ਮੇਰੀ ਨੂੰਹ ਇੰਨਾ ਕੰਮ ਕਰੇ ਤਾਂ ਸਵਾਦ ਆਉਂਦਾ। ਸਿਆਣਿਆਂ ਦੀ ਕਹਾਵਤ ਹੈ, ਘਰ ਦਾ ਕਰਦੀ ਕੰਮ ਕਦੇ ਕੋਈ ਨਹੀਂ ਕਹਾਉਂਦੀ ਗੋਲੀ। ਉਹ ਘਰ ਦਾ ਕਰਦੀ ਕੰਮ ਕਦੇ ਕੋਈ ਨਹੀਂ ਕਹਾਉਂਦੀ ਗੋਲੀ, ਜਾਂਦੀ ਐ ਜਮਪਾਲਪੁਰੀ ਦੀ ਕਲਮ ਫਕਰ ਦੀ ਬੋਲੀ, ਜਾਂਦੀ ਐ ਜਮਪਾਲਪੁਰੀ ਦੀ ਕਲਮ ਫਕਰ ਦੀ ਬੋਲੀ। ਬਸ ਹਾਂਜੀ ਹਾਂਜੀ ਕਹਿ ਕੇ ਸਿਰ ਤੇ ਦੁਪੱਟਾ ਲੈ ਕੇ ਕਾਲਜਾ ਠਾਰ ਬਜ਼ੁਰਗਾਂ ਦਾ, ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ, ਕਰਮਾਂ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ।
ਤੇਰੀ ਬੇਬੇ ਲਿਬੜੀ ਤਿੱਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ।
ਆਈ ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ।
ਤੇਰੀ ਬੇਬੇ ਲਿਬੜੀ ਤਿੱਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ।
ਐਡੇ ਐਡੇ ਨਹੁੰ ਲਾਏ ਹੁੰਦੇ ਆ ਮੁੱਲ ਦੇ, ਠਾੜ ਦੇ ਨੇ ਮਾਰਦੀਆਂ ਨੇ। ਬੇਬੇ ਨੂੰ ਵਿਚਾਰੀ ਨੂੰ ਸ਼ੂਗਰ ਹੋਇਆ ਹੋਵੇ, ਗੋਡਾ ਛਿੱਲ ਦਿੰਦੀਆਂ, ਮੁੜ ਕੇ ਠੀਕ ਨਹੀਂ। ਉਹ ਕਹਿੰਦੀ ਮੈਂ ਨਹੀਂ ਲਵਾਉਂਦੀ ਪੈਰੀ ਹੱਥ, ਰੱਜੀ ਤੇ ਆਈ, ਤੂੰ ਦੂਰ ਹੀ ਰਹਿ। ਜਦੋਂ ਕਿਤੇ ਬਾਈ ਜੀ ਨੂੰਹ ਸੱਸ ਦੀ ਲੜਾਈ ਹੁੰਦੀ ਹੈ ਨਾ, ਤੁਹਾਨੂੰ ਤਾਂ ਪਤਾ ਨਹੀਂ, ਤੁਸੀਂ ਇੱਧਰਲਾ ਮਹਿਕਮਾ ਵਿਆਹੇ ਘੱਟ ਹੋ ਹਨਾ, ਇਹਨਾਂ ਨੂੰ ਪਤਾ ਜਿਹੜੇ ਆ ਸਾਹਮਣੇ ਬੈਠੇ ਨੇ ਹਨਾ।
ਇਹ ਕਹਿੰਦੇ ਪਤਾ ਸਾਨੂੰ ਰੋਜ਼ ਹੀ ਬੇਬੇ ਬਾਪੂ ਨਾਲ ਹੁੰਦੀ ਆ, ਠੀਕ ਹੈ। ਜਦੋਂ ਮੀਆਂ ਬੀਬੀ, ਜਦੋਂ ਨੂੰਹ ਸੱਸ ਦੀ ਆਪਸ ਵਿੱਚ ਕਿਤੇ ਲੜਾਈ ਝੜਾਈ ਹੋਵੇ, ਪੰਗਾ ਹਮੇਸ਼ਾ ਬਾਈ ਜੈਂਟਸ ਨੂੰ ਪੈਂਦਾ। ਬੰਦਾ ਵਿਚਾਰਾ ਨਾ ਘਰ ਵਾਲੀ ਦੇ ਪੱਖ 'ਚ ਬੋਲਣ ਜੋਗਾ, ਨਾ ਬੇਬੇ ਦੇ ਪੱਖ 'ਚ ਬੋਲਣ ਜੋਗਾ। ਜੇ ਕਦੇ ਮਾਂ ਦੀ ਹਾਂ 'ਚ ਹਾਂ ਮਿਲਾਉਂਦਾ ਤਾਂ ਘਰ ਵਾਲੀ ਕਹਿੰਦੀ ਆ ਵੀ ਹੋਇਆ ਫਿਰੇ ਮਾਂ ਬਲਦਾ, ਕਦੇ ਸੁਣਦਾ ਨਹੀਂ ਬਹਿ ਕੇ ਗੱਲ ਮੇਰੀ। ਤੇ ਜੇਕਰ ਕਦੇ ਦੁੱਖ ਦੇ ਸੁੱਖ ਦੇ ਮਾੜਾ ਜਿਹਾ ਮੰਮੀ ਨੂੰ ਕਹਦੇ ਵੀ ਮਾਂ ਤੂੰ ਚੁੱਪ ਕਰ ਜਾ, ਓਏ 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 ਓਏ, ਫਿਰ ਬੇਬੇ ਪੈਂਦੀ ਚਾਰੇ ਚੱਕ ਕੇ, ਹੁਣ ਇਹ ਮਾਂ ਕੀ ਪੁੱਤ ਮੇਰੀ ਕੀ ਲੋੜ ਆ, ਭੁੱਲ ਗਿਆ ਤੋਤਲੇ ਤੋਤੇ। ਹੁਣ ਲੱਗਦਾ ਪਹਿਲਾ ਮੁੰਡਾ ਮੇਰਾ ਸੀ, ਹੁਣ ਹੱਕ ਕਿਸੇ ਹੋਰ ਦਾ ਹੋ ਗਿਆ।